ਉਹ ਨਾਅਰੇ ਮਾਰਦੇ ਸੀ ਮੁਰਦਾਬਾਦ ਦੇ, ਮੈਂ ਫੁੱਲਾਂ ਦੀ ਵਰਖਾ ਕਰਦਾ ਸੀ। ਮੇਰਾ ਕੰਮ ਆ ਮੁਹੱਬਤ ਕਰਨਾ। ਮੈਂ ਆਸ਼ਿਕ ਆ ਉਸ ਕ੍ਰੀਏਟਰ ਦਾ ਤੇ ਕ੍ਰੀਏਸ਼ਨ ਨਾਲ ਬਹੁਤ ਪਿਆਰ ਕਰਦਾ। ਮੈਂ ਤਾਂ ਦਰਖਤਾਂ ਨੂੰ ਵੀ ਜੱਫੇ ਪਾਉਂਦਾ ਰਹਿੰਦਾ, ਉਹ ਤਾਂ ਇਨਸਾਨ ਆ।
Faridkot ਵਿੱਚ ਭਾਜਪਾ ਉਮੀਦਵਾਰ Hans Raj Hans ਨੇ ਅੱਜ ਦੂਜੇ ਦਿਨ ਚੋਣ ਪ੍ਰਚਾਰ ਕੀਤਾ, ਲੇਕਿਨ ਅੱਜ ਵੀ ਉਹਨਾਂ ਨੂੰ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ। ਦਰਅਸਲ ਮੋਗਾ ਸ਼ਹਿਰ ਦੇ ਵਿੱਚ ਰੋਡ ਸ਼ੋਅ ਦੌਰਾਨ ਜਿਵੇਂ ਹੀ ਹੰਸ ਦਾ ਕਾਫਲਾ ਨਹਿਰੂ ਪਾਰਕ ਦੇ ਕੋਲ ਪਹੁੰਚਿਆ ਤਾਂ BKU ਏਕਤਾ ਉਗਰਾਹਾਂ ਦੇ ਕਿਸਾਨਾਂ ਦੇ ਵੱਲੋਂ ਹੰਸ ਦਾ ਵਿਰੋਧ ਕੀਤਾ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ। ਲੇਕਿਨ ਇਸ ਦੌਰਾਨ Hans Raj Hans ਨੇ ਕੋਈ ਤਲਖ਼ ਟੀਕਾ ਟਿੱਪਣੀ ਨਹੀਂ ਕੀਤੀ, ਬਲਕਿ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਫੁੱਲ ਬਰਸਾਣੇ ਸ਼ੁਰੂ ਕਰ ਦਿੱਤੇ। ਹੰਸ ਦੇ ਇਸ ਐਕਸ਼ਨ ਨੇ ਸਭ ਦਾ ਧਿਆਨ ਖਿੱਚਿਆ। ਇਸ ਬਾਰੇ ਮੀਡੀਆ ਨਾਲ ਗੱਲ ਕਰਦੇ ਹੋਏ ਹੰਸ ਬੋਲੇ ਕਿ ਉਹ ਕਿਸਾਨ ਉਹਨਾਂ ਦੇ ਆਪਣੇ ਨੇ ਤੇ ਉਹ ਇੱਥੇ ਪਿਆਰ ਮੁਹੱਬਤ ਵੰਡਣ ਆਏ ਨੇ।
ਲਈ ਲੜਦੀ ਸੀ। ਮੇਰਾ ਕੰਮ ਆ ਮੁਹੱਬਤ ਕਰਨਾ। ਮੈਂ ਆਸ਼ਿਕ ਆ ਉਸ ਕ੍ਰੀਏਟਰ ਦਾ ਤੇ ਕ੍ਰੀਏਸ਼ਨ ਨਾਲ ਬਹੁਤ ਪਿਆਰ ਕਰਦਾ। ਮੈਂ ਤਾਂ ਦਰਖਤਾਂ ਨੂੰ ਵੀ ਜੱਫੇ ਪਾਉਂਦਾ ਰਹਿੰਦਾ, ਉਹ ਤਾਂ ਇਨਸਾਨ ਆ। ਉਹ ਨਾਅਰੇ ਮਾਰਦੇ ਸੀ ਮੁਰਦਾਬਾਦ ਦੇ, ਮੈਂ ਫੁੱਲਾਂ ਦੀ ਵਰਖਾ ਕਰਦਾ ਸੀ। ਉਹ ਆਪਣੀ ਜਗ੍ਹਾ ਸੱਚੇ ਆ। ਮੈਨੂੰ ਜੋ ਕਿਰਦਾਰ ਜਿਹੜਾ ਮੇਰੇ ਮਾਲਕ ਨੇ, ਜੋ ਮੇਰੇ ਸਤਿਗੁਰਾਂ ਨੇ ਮੈਨੂੰ ਸਿਖਾਇਆ, ਉਹਨੇ ਕਿਹਾ ਬੇਟਾ ਮੁਹੱਬਤ ਦਾ ਦਾਮਨ ਨਹੀਂ ਛੱਡਣਾ, ਇਲੈਕਸ਼ਨ ਲੜੋ ਜਾਂ ਕੁਛ ਕਰੋ।
ਕੀ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਤੁਹਾਡੇ ਧਿਆਨ 'ਚ ਹੈ ਕਿ ਉਹ ਜਾਇਜ਼ ਹੈ ਮੰਗਾਂ ਉਹਨਾਂ ਦੇ ਜੋ ਮੰਗ ਰਹੇ ਆ? ਕੀ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ?
ਦੇਖੋ, ਜਾਇਜ਼ ਸੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਤੇ ਸਾਰੇ ਭਾਰਤ ਤੋਂ, ਸਪੈਸ਼ਲੀ ਕਿਸਾਨਾਂ ਤੋਂ ਸਾਡੇ ਪਿਆਰੇ ਪ੍ਰਧਾਨ ਮੰਤਰੀ ਸਾਹਿਬ ਨੇ ਅਪੋਲੋਜਾਈਜ਼ ਵੀ ਕੀਤਾ, ਉਹ ਕੈਂਸਲ ਵੀ ਕੀਤੀਆਂ।
ਠੀਕ ਹੈ।
ਹੁਣ MSP ਦਾ ਥੋੜ੍ਹਾ ਟਾਈਮ ਸੋਚ ਕੇ ਨਹੀਂ ਰੱਖਿਆ ਗਿਆ, ਸਾਰਾ ਪੰਚਾਇਤ ਕਰਕੇ ਸਾਰੀਆਂ ਜਥੇਬੰਦੀਆਂ ਥੋੜ੍ਹਾ ਟਾਈਮ ਉੱਦਾਂ ਨਿਯਤ ਕਰ ਲੈਂਦੀਆਂ। This is the not right time, code of conduct ਲੱਗ ਚੁੱਕਾ ਤੁਹਾਨੂੰ ਪਤਾ, ਤੇ ਇਹ ਸਲਾਹ ਨਾਲ ਥੋੜ੍ਹਾ ਟਾਈਮ ਲਾ ਕੇ ਕਰਦੇ। ਮੈਨੂੰ ਤੁਸੀਂ ਇੱਕ ਗੱਲ ਦੇਖੀ ਹੋਣੀ, 5-6 ਟਿਕਟਾਂ ਪਹਿਲਾਂ ਬਦਲਤੀਆਂ, ਇੱਕ ਟਿਕਟ 10 ਦਿਨ ਰੜਕ ਹੁੰਦੀ ਰਹੀ, ਰਿੜਕ ਹੁੰਦੀ ਰਹੀ, ਡਿਸਕਸ ਹੁੰਦੀ ਰਹੀ। ਉਹ ਹੰਸਰਾਜ ਹੰਸ ਦੀ ਸੀ। PM ਸਾਹਿਬ ਨੇ ਕਿਹਾ let me think again, ਬਾਕੀਆਂ ਦੀ ਬਿਨਾਂ ਪੁੱਛਿਆ ਕੱਟਤੀਆਂ ਸੀ। ਫਿਰ ਸੋਚ ਕੇ ਉਹਨਾਂ ਨੇ ਪੰਜਾਬ ਭੇਜਿਆ। ਉਹ ਕਿਉਂਕਿ ਮੈਂ ਗਾਉਂਦਾ ਰਿਹਾ, ਇੱਥੇ ਅਖਾੜੇ ਲਾਉਂਦਾ ਰਿਹਾ, ਮੈਂ ਪੰਜਾਬ ਦੇ ਚੱਪੇ ਚੱਪੇ ਤੋਂ ਵਾਕਫ ਹਾਂ, ਹਰ ਨਸਲ ਨਾਲ ਮੇਰਾ ਵਾਹ ਪਿਆ, ਹਰ ਯਾਨੀ ਕੈਟੇਗਰੀ ਕਰੀ ਸੋਚੀਏ, ਬੱਚਿਆਂ ਨਾਲ, ਬਜ਼ੁਰਗਾਂ ਨਾਲ, ਨੌਜਵਾਨਾਂ ਨਾਲ, ਹਰ ਧਰਤੀ ਨਾਲ, ਹਰ ਐਕਸੈਂਟ ਨੂੰ, ਮਾਲਵੇ 'ਚ ਕੀ ਪ੍ਰੋਨਾਂਸੀਏਸ਼ਨ ਆ, ਮਾਝੇ 'ਚ ਕੀ ਆ, ਦੁਆਬੇ 'ਚ ਕੀ, ਮੈਨੂੰ ਪਤਾ, ਸੁਭਾਅ ਦਾ ਪਤਾ। ਉਹ ਕਹਿਣ ਲੱਗੇ ਯਾਰ ਇਹ ਗੁੰਝਲਾਂ ਜਿਹੀਆਂ ਖੁੱਲ੍ਹਦੀਆਂ ਕਿਉਂ ਨਹੀਂ, ਦਿੱਲੀ ਔਰ ਪੰਜਾਬ ਦਾ ਗੈਪ ਕਿਉਂ ਰਹਿ ਜਾਂਦਾ, ਕੋਈ ਪ੍ਰਧਾਨ ਮੰਤਰੀ ਹੋਵੇ ਪ੍ਰੋਬਲਮ ਕੀ ਹੈ? ਜਾ ਕੇ ਉੱਥੇ ਆਪਣਾ ਉਹਨਾਂ ਦਾ ਬਕਾਇਦਾ ਤੌਰ ਤੇ ਜ਼ਿਹਨ ਸਮਝੋ, ਜੋ ਵੀ ਜਾਇਜ਼ ਹੈ ਮੰਗਾਂ ਉਹ ਮਨਾਉਣ ਲਈ ਮੈਂ ਪੁਲ ਬਣਨ ਲਈ ਆਇਆ ਇੱਥੇ।